Hello guys, my new vlog. Please to channel my Sakarpara Sakar Sakarpara Sukarpa Sacrifice Sacrifice Sacrifice.
ਹਾਂਜੀ, ਕੀ ਹਾਲ ਹੈ? ਸਵਾਗਤ ਹੈ ਤੁਹਾਡੀ ਨਵੀਂ ਵੀਡੀਓ 'ਚ। ਆਪਾਂ ਚੱਲੇ ਹਾਂ ਗਰਾਊਂਡ ਬਣਾਉਣ। ਗਰਾਊਂਡ ਵਾਸਤੇ ਆਪਾਂ ਕਰ ਰਹੇ ਨੇ ਪਾਣੀ ਦਾ ਇੰਤਜ਼ਾਮ। ਉਹ ਟੀਮ ਦੇ ਪਲੇਅਰ ਨੇ ਮੁੰਡੇ, ਸਾਰੇ ਪਿੰਡ ਦੇ ਨੇ। ਭਤੀਜ ਖੜਿਆ, ਭਤੀਜ ਆਪਣਾ ਲੈਣ ਆਇਆ ਸੀ ਡਰਮ ਪ੍ਰਿੰਸ ਦੇ ਘਰੋਂ। ਪ੍ਰਿੰਸ ਦੇ ਘਰੋਂ ਚੱਕਿਆ ਡਰਮ ਤੇ ਆਪਾਂ ਪਹੁੰਚ ਗਏ ਸਾਰੇ ਗਰਾਊਂਡ 'ਚ। ਗਰਾਊਂਡ 'ਚ ਕੀਤਾ ਭਤੀਜ ਨੇ ਸਵਾਗਤ। ਸਵਾਗਤ ਤੋਂ ਬਾਅਦ ਗੋਲੂ ਆਪਣੇ ਕੱਪੜੇ ਉਤਾਰ ਕੇ ਸਾਰਾ ਡੈਡੀ ਵਾਲਾ ਕੱਛਾ ਪਾ ਕੇ ਆਇਆ। ਅੱਜ ਤਾਂ ਕੱਛੇ 'ਚ ਕੰਮ ਕਰਾਂਗੇ ਸਾਰੇ। ਕੱਛੇ ਕਰਨੇ ਤੋਂ ਬਾਅਦ ਪਿੱਛੇ ਦੀ ਕਰਨ ਲੱਗਿਆ ਤਿਆਰੀ। ਰੌਲੀ ਕੁੱਟ ਕੇ ਤਿਆਰ ਹੈ। ਰੌਲੀ ਕੁੱਟਣੇ ਤੋਂ ਬਾਅਦ ਡਰਮ 'ਚ ਪਾਣੀ ਅਸੀਂ ਸਾਰੇ ਲਿਆ, ਤਿੰਨ ਡਰਮ ਕਰਤੇ ਪਾਣੀ ਦੇ ਤਿਆਰ। ਪਾਣੀ ਤਿਆਰ ਤੋਂ ਬਾਅਦ ਸਾਰੇ ਕੀਤਾ ਥੋੜ੍ਹੀ ਦੇਰ ਰੈਸਟ। ਰੈਸਟ ਤੋਂ ਬਾਅਦ ਲੱਗੇ ਸਾਰੇ ਕੰਮ 'ਚ। ਕੰਮ ਤੇ ਅਸੀਂ ਪਾਣੀ ਪੂਣੀ ਗੇਰ ਕੇ ਦੁਰਮਟ ਮਾਰ ਦਿੱਤਾ ਹੈ। ਦੁਰਮਟ ਮਾਰਨੇ ਤੋਂ ਬਾਅਦ ਚੱਲੇ ਸਾਰੇ। ਹੁਣ ਸਮੋਸਿਆਂ ਦੀ ਤਿਆਰੀ ਹੈ, ਸਮੋਸੇ ਮੰਗਾਏ ਨੇ। ਇਹ ਕੀ ਕਰਤਾ ਓਏ? ਲੋ ਜੀ, ਦੁਪਹਿਰ ਦੀ ਰੋਟੀ ਦਾ ਟਾਈਮ, ਰੋਟੀ ਖਾਣ ਨੂੰ ਘਰੇ ਤਾਂ ਕੋਈ ਗਿਆ ਨਹੀਂ ਸੀ। ਅਸੀਂ ਸਾਰਿਆਂ ਨੇ ਰਲ ਕੇ ਫਿਰ ਮੜੀਆਂ 'ਚ ਹੀ ਲਾਇਆ ਡੇਰਾ। ਮੜੀਆਂ 'ਚ ਥੋੜ੍ਹੀ ਧੋਲੂ ਨੇ ਕੀਤੀ ਮਸਤੀ। ਮਸਤੀ ਦੇ ਨਾਲ ਹੀ ਗੁੱਲੂ ਵੀ ਬੈਠਾ ਸੀ। ਲੋ ਜੀ, ਭੇਜ ਦੀ ਫਿਰ ਲੋ ਬਾਏ। ਬਾਏ ਤੋਂ ਬਾਅਦ ਆ ਚੁੱਕੇ ਸੀ ਸਾਡੇ ਕੋਲ ਸਮੋਸਿਆਂ ਦਾ ਆਰਡਰ। ਆਰਡਰ ਤੇ ਬਈ ਜੋਮੈਟੋ ਵਾਲਾ ਆ ਰਿਹਾ ਬਾਈ। ਜੋਮੈਟੋ ਵਾਲੇ ਬਾਈ ਨੇ ਫੜਾਉਣੇ ਸੀ ਸਮੋਸੇ ਸਾਨੂੰ, ਉਹਦਾ ਵੇਟ ਹੋ ਰਿਹਾ, ਸਾਰੇ ਵੇਟ ਕਰ ਰਹੇ ਨੇ। ਲੋ ਜੀ, ਅਸੀਂ ਪਹੁੰਚ ਗਿਆ, ਸਮੋਸੇ ਕੋਲਡ ਡਰਿੰਕ ਆ ਗਏ ਨੇ। ਇਹ ਸਾਡੇ ਸਰਪੰਚ ਸਾਹਿਬ ਦੇ ਸਹਿਯੋਗ ਨਾਲ ਸਮੋਸੇ ਤੇ ਕੋਲਡ ਡਰਿੰਕ ਸਰਪੰਚ ਜੀ ਨੇ ਸਾਨੂੰ ਸਪੈਸ਼ਲ ਭੇਜੇ ਨੇ, ਜਗਤਾਰ ਸਿੰਘ ਸਰਪੰਚ ਸਾਡੇ ਪਿੰਡ ਦੇ। ਲੋ ਜੀ, ਸਮੋਸੇ ਖਾਣੇ ਖਾਣੇ ਤੋਂ ਬਾਅਦ ਅਸੀਂ ਪਹੁੰਚੇ ਧਰਮਸ਼ਾਲਾ 'ਚ। ਧਰਮਸ਼ਾਲਾ 'ਚ ਆਪਾਂ ਨੇ ਚੱਕਣਾ ਸੀ ਰੇਤਾ ਬਜਰੀ ਤੇ ਹੋ ਰਿਹਾ ਸਾਰੇ ਸਰਪੰਚ ਦਾ ਇੰਤਜ਼ਾਰ। ਇੰਤਜ਼ਾਰ ਤੋਂ ਬਾਅਦ ਮਾਲ ਮੂਲ ਲੱਦ ਕੇ ਅਸੀਂ ਲੈ ਸਾਡੇ ਸਰਪੰਚ ਸਾਹਿਬ ਬੈਠੇ ਨੇ। ਸਰਪੰਚ ਸਾਹਿਬ ਤੇ ਬੈਠੇ ਅਸੀਂ ਲੱਗੇ ਲਈ ਹੁਣ ਗਰਾਊਂਡ ਦੀ ਤਿਆਰੀ, ਪਿੱਛੇ ਤੇ ਮਾਲ ਪਾਉਣ ਦੀ ਤਿਆਰੀ ਕਰ ਰਹੇ ਨੇ। ਤੇ ਲਗੋ ਲੋ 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 ਜੀ, ਮਾਲ ਤਿਆਰ, ਮਟੀਰੀਅਲ ਤਿਆਰ ਹੋ ਰਿਹਾ। ਸਾਰੇ ਜਣੇ ਸੇਵਾ ਕਰਦੇ ਗਰਾਊਂਡ ਦੀ। ਗਰਾਊਂਡ ਤੇ ਉਹ ਕਿਉਂ ਪਾਣੀ ਵੇਸਟ ਕਰੀ ਜਾਂਦਾ? ਇਹ ਪਾਣੀ ਦੇ ਚੱਕਰ 'ਚ ਸਾਨੂੰ ਵੱਜ ਗਏ ਰਾਤ ਦੇ ਦਸ। ਦਸ ਵਜੇ ਤੱਕ ਅਸੀਂ ਗਰਾਊਂਡ ਬਣਾਉਂਦੇ ਰਹੇ ਹਾਂ ਬਈ, ਹਨੇਰਾ ਹੋ ਗਿਆ ਸੀ। ਇਸ ਕਰਕੇ ਬਲੌਗ ਵੀ ਅਸੀਂ ਲੇਟ ਪਾ ਰਹੇ ਹਾਂ। ਤੇ ਸਰਪੰਚ ਸਾਹਿਬ ਬੈਠੇ ਨੇ। ਲੋ ਜੀ, ਬੱਬੂ ਵੀਰ ਵੀ ਆ ਗਿਆ ਜਪਾਨ ਵਾਲੇ। ਲੋ ਜੀ, ਮੁੰਡਿਆਂ ਨੇ ਪਾਉਣਾ ਸ਼ੁਰੂ ਕਰ ਦਿੱਤਾ ਮਾਲ। ਇਹ ਸਾਡਾ ਰਾਮਾ ਮਿਸਤਰੀ। ਪਿੱਚ ਦੀ ਕਰਦੇ ਕਰਦੇ ਤਿਆਰੀ ਅਸੀਂ ਹੋਏ ਥੋੜ੍ਹੇ ਜਿਹੇ ਲੇਟ। ਮਾਲ ਮਟੀਰੀਅਲ ਕੱਟੀ ਜਾ ਰਿਹਾ। ਪਿੱਚ ਅਸੀਂ ਨਾ ਥੋੜ੍ਹੀ ਜਿਹੀ ਬੜੀ ਬਣਾ ਬੈਠੇ ਹਾਂ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਹੋਰ ਬਣਾਈਏ ਬਈ, ਆਪਣਾ ਵੀ ਮੂੰਹ ਲੈਣਾ ਚਾਹੀਦਾ ਮਾੜਾ ਮੋਟਾ ਵਿੱਚ। ਲੋ ਜੀ, ਆਹ ਦੇਖਿਓ ਮਿਸਤਰੀ ਨੇ ਕੀ ਕੀਤਾ ਹੈ। ਹਾਂ ਭਤੀਜ, ਵਾਹ ਜੀ ਵਾਹ, ਕਰਤਾ ਕੰਮ ਲੈ। ਵਪਾਰੀ ਪੂਰਾ ਤਨ ਮਨ ਨਾਲ ਸੇਵਾ ਕਰਦਾ ਹੈ ਬਾਈ, ਇਹਦੀ ਤਾਂ ਜ਼ਰੂਰ ਬਣਾਓ। ਚੰਗਾ ਜੀ, ਅਗਲੀ ਵੀਡੀਓ 'ਚ।